ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੰਦਾਂ ਦੇ ਦਰਦ ਬਾਰੇ ਦੱਸ ਰਹੇ ਹਾਂ ਜੀ। ਜਿਵੇਂ ਕਿ ਆਪਾਂ ਨੂੰ ਬਹੁਤ ਸਾਰੀ ਪ੍ਰੋਬਲਮ ਹੋ ਜਾਂਦੀ ਹੈ, ਦੰਦਾਂ 'ਚ ਦਰਦ ਹੁੰਦਾ ਰਹਿੰਦਾ ਦੇਖੋ ਤੁਸੀਂ, ਅਤੇ ਮੂੰਹ 'ਚੋਂ ਜਿਵੇਂ ਤੱਤਾ ਠੰਡਾ ਲੱਗਦਾ ਹੈਗਾ ਅਤੇ ਮੂੰਹ 'ਚੋਂ ਕਈ ਵਾਰ ਬਦਬੂ ਆਉਣ ਲੱਗ ਜਾਂਦੀ ਹੈ, ਜਿਹੜੇ ਮਸੂੜੇ ਨੇਗੇ ਮਤਲਬ ਕਿ ਉਹ ਸੋਜ ਆ ਜਾਂਦੀ ਹੈ ਉਹਨਾਂ 'ਤੇ। ਉਹਨਾਂ ਬਾਰੇ ਆਪਾਂ ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸਦੇ ਹਾਂ ਜੀ। ਆਪਾਂ ਨੂੰ ਯੂਟਿਊਬ ਵੱਲੋਂ ਇੱਕ ਭੈਣ ਦਾ, ਗੁੜੀਆ ਦਾ ਮੈਸੇਜ ਆਇਆ ਸੀ ਕਿ ਸਾਨੂੰ ਦੱਸੋ ਇਹਦੇ ਬਾਰੇ। ਆਪਾਂ ਉਹ ਦੱਸ ਰਹੇ ਹਾਂ ਤੁਹਾਨੂੰ। ਆਪਾਂ ਦੇਖੋ ਜੀ, ਆਪਾਂ ਲੈਤੇ ਆ ਜੀ ਦਸ ਬਾਰਾਂ ਲੈਤੇ ਆਪਾਂ ਲੌਂਗ ਅਤੇ ਇੱਕ ਲੈਤੇ ਆ ਆਪਾਂ ਥੋੜ੍ਹੀ ਜਿਹੀ ਲੈਤੀ ਹੈ ਜੀ ਫਿਟਕੜੀ। ਆਪਾਂ ਕੀ ਕਰਨਾ, ਇਹਨਾਂ ਦੋਨੇ ਚੀਜ਼ਾਂ ਨੂੰ ਮਤਲਬ ਕਿ ਕੁੱਟ ਲੈਣਾ ਹੈਗਾ। ਫਿਟਕੜੀ ਨੂੰ ਵੀ ਕੁੱਟ ਲੈਣਾ ਅਤੇ ਲੌਂਗ ਨੂੰ ਵੀ ਕੁੱਟ ਲੈਣਾ। ਅਤੇ ਇੱਕ ਸਾਈਡ 'ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਪਹਿਲਾਂ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾਵਾਂਗੇ। ਇੱਕ ਲੈਣਾ ਜੀ ਆਪਾਂ ਥੋੜ੍ਹਾ ਜਿਹਾ ਲੈਣਾ ਮਿੱਠਾ ਸੋਡਾ, ਜਿਹਨੂੰ ਆਪਾਂ ਬੇਕਿੰਗ ਪਾਊਡਰ ਵੀ ਕਹਿ ਦਿੰਦੇ ਹੈਗੇ। ਅਤੇ ਇੱਕ ਲੈਣਾ ਆਪਾਂ ਅੱਧਾ ਚਮਚਾ ਨੂਣ ਦਾ ਲੈਣਾ, ਅੱਧਾ ਚਮਚਾ ਆਪਾਂ ਬੇਕਿੰਗ ਸੋਡਾ ਦਾ ਲੈਣਾ, ਅੱਧਾ ਚਮਚਾ ਆਪਾਂ ਲੈਤੇ ਜੀ ਹਲਦੀ ਦਾ। ਆਪਣੀਆਂ ਦੇਖੋ ਇਹ ਪੰਜ ਚੀਜ਼ਾਂ ਹੋ ਗਈਆਂ ਇਹਦੇ ਵਿੱਚ। ਜਿਹੜੀਆਂ ਦੋ ਚੀਜ਼ਾਂ ਲੌਂਗ ਅਤੇ ਫਟਕੜੀ ਹੈ, ਆਪਾਂ ਇਹਨਾਂ ਨੂੰ ਪਹਿਲਾਂ ਕੁੱਟ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ ਹੈਗਾ ਚੰਗੀ ਤਰ੍ਹਾਂ। ਅਤੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਛੋਟਾ ਜਿਹਾ ਮਾਮਜਿਸਤਾ ਹੋਊਗਾ, ਤੁਸੀਂ ਉਹਦੇ ਵਿੱਚ ਵੀ ਕਰ ਸਕਦੇ ਹੋ ਇਹਨੂੰ, ਨਹੀਂ ਤੁਸੀਂ ਆਪਾਂ ਇਹਨੂੰ ਮਿਕਸੀ ਵਿੱਚ ਵੀ ਕਰ ਸਕਦੇ ਹਾਂਗੇ। ਬਿਲਕੁਲ ਆਪਾਂ ਇਹਦਾ ਪਾਊਡਰ ਬਣਾ ਲਾਂਗੇ। ਪਾਊਡਰ ਬਣਾ ਕੇ ਦੇਖੋ ਤੁਸੀਂ, ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈਗਾ। ਇਸ ਪਾਊਡਰ ਨੂੰ ਅਤੇ ਬਾਕੀ ਤਿੰਨ ਚੀਜ਼ਾਂ ਨੂੰ, ਤਿੰਨ ਆਪਾਂ ਸਾਰੇ ਪੰਜੇ ਚੀਜ਼ਾਂ ਨੂੰ ਮਿਕਸ ਕਰਕੇ ਅਤੇ ਆਪਾਂ ਇਹਨੂੰ ਇੱਕ ਕੰਚ ਦੀ ਸ਼ੀਸ਼ੀ ਵਿੱਚ ਭਰ ਕੇ ਰੱਖ ਲੈਣਾ ਹੈਗਾ। ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹੈਗੇ। ਦੇਖੋ ਤੁਸੀਂ, ਸਾਰੇ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਕੰਚ ਦੀ ਸ਼ੀਸ਼ੀ 'ਚ ਇਹਨੂੰ ਭਰ ਕੇ ਰੱਖ ਲਾਂਗੇ। ਜਦੋਂ ਵੀ ਆਪਾਂ ਨੂੰ ਲੋੜ ਪੈਣੀ ਹੈ, ਆਪਾਂ ਥੋੜ੍ਹਾ ਜਿਹਾ ਇਹ ਲੈਣਾ ਅਤੇ ਇਹਦੇ ਵਿੱਚ ਆਪਾਂ ਇੱਕ ਦੋ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਮਿਲਾਉਣੀਆਂ ਨੇ ਅਤੇ ਆਪਾਂ ਦੰਦਾਂ 'ਤੇ ਉੱਤੇ ਲਗਾਉਣਾ ਜੀ। ਆਪਾਂ ਇੱਕ ਮਿੰਟ, ਕਮ ਸੇ ਕਮ ਇੱਕ ਮਿੰਟ ਤਾਂ ਇਹ ਮੂੰਹ 'ਤੇ ਇਸ ਤਰ੍ਹਾਂ ਲਗਾ ਕੇ ਰੱਖੋ ਅਤੇ ਫਿਰ ਆਪਾਂ ਗੁਨਗੁਨੇ ਪਾਣੀ ਦੇ ਨਾਲ ਕੁਰਲੀ ਕਰ ਲੈਣੀ ਹੈਗੀ। ਅਤੇ ਤੁਸੀਂ ਜਿਹੜੇ ਆਪਣੇ ਦੰਦਾਂ ਦਾ ਜਿਹੜਾ ਦਰਦ ਹੈ, ਜਿਹੜੇ ਚੀਸਾਂ ਪੈਣ ਲੱਗ ਜਾਂਦੀਆਂ, ਤੱਤਾ ਠੰਡਾ ਲੱਗਦਾ, ਇਹ ਸਾਰੀਆਂ ਪ੍ਰੋਬਲਮਾਂ ਦਾ ਹੱਲ ਹੈ। ਦੇਖੋ, ਆਪਾਂ ਨੂੰ ਦਵਾਈ ਲੈਣ ਦੀ ਵੀ ਲੋੜ ਨਹੀਂ ਪੈਂਦੀ। ਆਪਾਂ ਤੁਹਾਨੂੰ ਚਾਰ ਪੰਜ ਇਹ ਨੁਸਖੇ ਦੱਸ ਰਹੇ ਹਾਂਗੇ ਤੁਹਾਨੂੰ। ਇੱਕ ਦੱਸ ਰਹੇ ਜੀ ਆਪਾਂ ਇਹ ਲਸਣ ਦਾ। ਦੇਖੋ, ਲਸਣ ਆਪਣੇ ਆਮ ਤੌਰ 'ਤੇ ਹਰ ਇੱਕ ਦੇ ਘਰ 'ਚ ਵੀ ਮਿਲ ਜਾਂਦਾ ਹੈਗਾ। ਅਤੇ ਇਹ ਕੀ ਕਰਨਾ ਆਪਾਂ, ਜਿਵੇਂ ਦੋ ਤਿੰਨ ਕਲੀਆਂ ਲੈ ਲੈਣੀਆਂ ਲਸਣ ਦੀਆਂ, ਦੋਨੇ ਤਿੰਨੇ ਕਲੀਆਂ ਨੂੰ ਛਿੱਲ ਕੇ ਇਹਨਾਂ ਨੂੰ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ ਅਤੇ ਆਪਾਂ ਇਹਨੂੰ ਮਿਕਸੀ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਪੀਸ ਲੈਣਾ, ਬਿਲਕੁਲ ਇਹਨੂੰ ਬਣਾ ਲੈਣਾ ਇਹਨੂੰ ਬਿਲਕੁਲ ਪੇਸਟ ਦੀ ਤਰ੍ਹਾਂ। ਇਹਨੂੰ ਆਪਾਂ ਕੀ ਕਰਨਾ ਜੀ, ਆਪਾਂ ਇਹਨੂੰ ਡਾਇਰੈਕਟ ਇਸ ਤਰ੍ਹਾਂ ਹੀ ਪੇਸਟ ਨੂੰ ਇਹ ਦੰਦਾਂ ਦੇ ਦੋਨਾਂ ਪਾਸੇ, ਜਿਵੇਂ ਬਾਹਰ ਵੀ ਅਤੇ ਅੰਦਰ ਵੀ, ਇਸ ਤਰ੍ਹਾਂ ਲਗਾਉਣਾ ਹੈਗਾ। ਇਸ ਤਰ੍ਹਾਂ ਇਹਨੂੰ ਵੀ ਆਪਾਂ ਇੱਕ ਮਿੰਟ ਖਾਤਰ ਐ ਲਗਾ ਕੇ ਹੀ ਰੱਖਣਾ ਹੈਗਾ, ਤਾਂ ਜੋ ਜਿਹੜਾ ਇਹਦਾ ਅਸਰ ਹੈ ਬਿਲਕੁਲ ਲਸਣ ਦਾ ਚੰਗੀ ਤਰ੍ਹਾਂ ਆਪਣੇ ਦੰਦਾਂ 'ਤੇ ਹੋ ਜੇ ਅਤੇ ਤੁਸੀਂ ਦੇਖੋਗੇ ਤੁਹਾਡਾ ਦੋ ਮਿੰਟਾਂ ਦੇ ਵਿੱਚ ਜਿਹੜਾ ਕੋਈ ਦਰਦ ਹੈਗੀ ਬਿਲਕੁਲ ਸੈੱਟ ਹੋ ਜਾਊਗਾ। ਇੱਕ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਜੀ ਇਸੇ ਤਰ੍ਹਾਂ ਹੀ, ਅਤੇ ਜਿਹੜਾ ਤੁਹਾਨੂੰ ਚੰਗਾ ਲੱਗੂ ਤੁਸੀਂ ਉਹ ਅਪਲਾਈ ਕਰ ਸਕਦੇ ਹੋਗੇ। ਅਤੇ ਆਪਾਂ ਹੁਣ ਤੁਹਾਨੂੰ ਇੱਕ ਹੋਰ ਦੱਸ ਰਹੇ ਹਾਂ ਜੀ।
ਤੇ ਇਹ ਲੈਤੀ ਆਪਾਂ ਦੇਖੋ ਜਿਵੇਂ ਫਿਟਕਰੀ, ਇਹ ਫਟਕੜੀ ਹੈਗੀ ਹੈ ਜੀ ਆਪਣੀ। ਆਪਾਂ ਕੀ ਕਰਨਾ, ਫਟਕੜੀ ਦਾ ਛੋਟਾ ਜਿਹਾ ਪੀਸ ਲੈ ਲੈਣਾ ਹੈਗਾ, ਬਿਲਕੁਲ ਥੋੜ੍ਹਾ ਜਿਹਾ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਇੱਕ ਲੈ ਲੈਣੀ ਆ ਆਪਾਂ ਹਲਦੀ। ਇਹ ਦੋਨੇ ਚੀਜ਼ਾਂ ਨੂੰ ਆਪਾਂ ਗਰਮ ਪਾਣੀ ਲੈਣਾ, ਗਰਮ ਪਾਣੀ ਦੇ ਵਿੱਚ ਇਹਨੂੰ ਆਪਾਂ ਪਾ ਦੇਣਾ ਅਤੇ ਜਦੋਂ ਆਪਣਾ ਪਾਣੀ ਗਰਮ ਹੋ ਗਿਆ, ਉਦੋਂ ਉਸ ਤੋਂ ਬਾਅਦ ਠੰਡਾ ਕਰਨ ਤੋਂ ਬਾਅਦ ਜਦੋਂ ਕੋਸਾ ਜਿਹਾ ਪਾਣੀ ਰਹਿ ਗਿਆ ਅਤੇ ਆਪਾਂ ਇਹਦੀਆਂ ਕੁਰਲੀਆਂ ਕਰਨੀਆਂ ਨੇਗੀਆਂ। ਤੁਸੀਂ ਦੋ ਤਿੰਨ ਇਸ ਜੀ। ਆਪਾਂ ਤੁਹਾਨੂੰ ਇੱਕ ਨੁਸਖਾ ਹੋਰ ਦੱਸਦੇ ਹਾਂ। ਆਪਾਂ ਲੈਣਾ ਜਿਵੇਂ ਦਸ ਬਾਰਾਂ ਆਹ ਲੌਂਗ ਲੈਤੇ ਹੈਗੇ ਆਪਾਂ ਥੋੜ੍ਹੇ ਜਿਹੇ, ਇੱਕ ਲੈਣੀ ਆਪਾਂ ਫਿਟਕਲੀ, ਥੋੜ੍ਹੀ ਜਿਹੀ ਫਿਟਕਲੀ ਲੈਣੀ ਹੈ, ਚੋਂ ਆਪਾਂ ਅੱਧੀ ਲੈਣੀ ਹੈ ਜਿਹੜੀ ਮੈਂ ਰੱਖੀ ਹੋਈ ਹੈ, ਅਤੇ ਇੱਕ ਹੀ ਲੈਣਾ ਆਪਾਂ ਨਸ਼ਾਦਰ। ਇਹ ਪੰਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦਾ ਨਸ਼ਾਦਰ। ਤਵੇ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਾਂਜ ਲੈਣਾ, ਮਾਂਜ ਕੇ ਅਤੇ ਫਿਰ ਇਹ ਫਿਟਕਲੀ ਉੱਤੇ ਪਾ ਕੇ ਇਹਦੀ ਖਿੱਲ ਬਣਾਉਣੀ ਹੈ ਅਤੇ ਵਿੱਚ ਨਸ਼ਾਦਰ ਪਾਉਣਾ, ਨਸ਼ਾਦਰ ਦੀ ਵੀ ਖਿੱਲ ਬਣ ਜੂ। ਉਹ ਦੋਨੇ ਚੀਜ਼ਾਂ ਨੂੰ ਤਵੇ ਤੋਂ ਖੁਰਚ ਕੇ ਜੇ ਲਾਹੁਣਾ ਪਊਗਾ ਆਪਾਂ ਨੂੰ, ਥੋੜ੍ਹਾ ਜਿਹਾ ਖੁਰਚ ਕੇ ਲਾਹ ਕੇ, ਥੱਲੇ ਲਾਹ ਕੇ ਆਪਾਂ ਗੈਸ ਤੋਂ, ਅਤੇ ਫਿਰ ਆਪਾਂ ਇਹ ਪਾਉਣੇ ਆ ਜੀ ਲੌਂਗ। ਤਿੰਨੇ ਚੀਜ਼ਾਂ ਨੂੰ ਆਪਾਂ ਪੀਸ ਕੇ ਪਾਊਡਰ ਬਣਾ ਲੈਣਾ। ਪਾਊਡਰ ਨੂੰ ਆਪਾਂ ਬਣਾ ਕੇ ਰੱਖ ਲੈਣਾ ਜੀ ਇਸ ਤਰ੍ਹਾਂ, ਅਤੇ ਜਦੋਂ ਵੀ ਆਪਾਂ ਲਗਾਉਣਾ, ਉਂਗਲ ਆਪਾਂ ਗਿੱਲੀ ਕਰ ਲੈਣੀ ਹੈ ਪਾਣੀ ਦੇ ਨਾਲ ਜੀ। ਫਿਰ ਆਪਾਂ ਇਹ ਪਾਊਡਰ ਲਗਾ ਕੇ ਥੋੜ੍ਹਾ ਜਿਹਾ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਉਂਗਲ ਨਾਲ ਲਗਾ ਸਕਦੇ ਹਾਂ, ਆਪਾਂ ਬੁਰਸ਼ ਨਾਲ ਵੀ ਲਗਾ ਸਕਦੇ ਹਾਂ। ਉਦੋਂ ਬਾਅਦ 'ਚ ਆਪਾਂ ਹਲਕੇ ਜਿਹੇ ਗਰਮ ਪਾਣੀ ਨਾਲ ਇਹਨੂੰ ਆਪਾਂ ਕੁਰਲੀ ਕਰ ਲੈਣੀ ਹੈ ਜੀ। ਆਪਾਂ ਇਹ ਵੀ ਵਰਤ ਕੇ ਦੇਖੋ, ਐਨੇ ਨੁਸਖੇ ਆਪਾਂ ਤੁਹਾਨੂੰ ਦੱਸਿਆ, ਜਿਹੜਾ ਸੌਖਾ ਲੱਗੂਗਾ ਤੁਸੀਂ ਕਰ ਸਕਦੇ ਹੋ। ਸਾਰੇ ਜਿਹੜੇ ਆਪਾਂ ਨੁਸਖੇ ਦੱਸੇ, ਸਾਰਿਆਂ ਨਾਲ ਰਿਜ਼ਲਟ ਬਹੁਤ ਵਧੀਆ, ਤੁਹਾਨੂੰ ਦਵਾਈ ਲੈਣ ਦੀ ਵੀ ਲੋੜ ਨਹੀਂ ਪਊਗੀ। ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹਰ ਇੱਕ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਵੀਡੀਓ ਦੇਖਣ ਦੇ ਲਈ thank you.